ਹੁਡਕੋ, ਪੰਜਾਬ ਖੱਤਰੀ ਚੇਤਨਾ ਮੰਚ, ਜਿਹੜੀ ਕਿ ਲਗਾਤਾਰ ਸ਼ਹਿਰ ਦੇ ਵਿੱਚ ਉਹਨਾਂ ਹੈਂਡੀਕੈਪਸ ਲੋਕਾਂ ਨੂੰ ਉਹਨਾਂ ਦੀ ਜ਼ਰੂਰਤਾਂ ਦੇ ਮੁਤਾਬਕ ਜਿੱਥੇ ਟਰਾਈਸਾਈਕਲ ਦੇ ਰਹੇ ਹੈ, ਉੱਥੇ ਹੀ ਅੱਜ ਇੱਕ ਵਿਸ਼ਾਲ ਕੈਂਪ ਤੁਸੀਂ ਦੇਖ ਰਹੇ ਹੋ ਕਿ ਬੜੀ ਮਾਤਰਾ ਦੇ ਵਿੱਚ ਉਰੇ ਅਲੱਗ-ਅਲੱਗ ਤਰ੍ਹਾਂ ਦੇ ਟਰਾਈਸਾਈਕਲ ਪਹੁੰਚੇ ਹੋਏ ਨੇ। ਕੋਈ ਹੱਥਾਂ ਨਾਲ ਚੱਲਣ ਵਾਲਾ ਹੈ ਤੇ ਕੋਈ ਬੈਟਰੀਆਂ ਦੇ ਨਾਲ ਚੱਲਣ ਵਾਲਾ ਹੈ। ਇਹ ਸੰਸਥਾਵਾਂ ਵੱਲੋਂ ਜਿਹੜਾ ਹੈ ਲਗਾਤਾਰ ਉਰੇ ਜਿਹੜੀ ਹੈ ਸੇਵਾ ਕੀਤੀ ਜਾ ਰਹੀ ਹੈ। ਔਰ ਤੁਸੀਂ ਅੱਜ ਦੇਖ ਰਹੇ ਹੋ ਕਿ ਇਸ ਹਾਲ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਲੋਕ ਇਕੱਠੇ ਹੋਏ ਨੇ ਤੇ ਮੇਰੇ ਨਾਲ ਇੱਕ ਸਮਾਜ ਸੇਵੀ ਸਾਡੇ ਨੇਗੀ ਸਾਹਿਬ। ਨੇਗੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਹੈ ਇਹ ਕੈਂਪ ਲੱਗਿਆ ਹੈ, ਕਿਹੜੀ ਕਿਹੜੀ ਸੰਸਥਾਵਾਂ ਵੱਲੋਂ ਹੈ ਤੇ ਕੀ?
ਦੇਖੋ, ਪਿਛਲੇ ਸਾਲ ਤਾਂ ਹੁਡਕੋ ਕੰਪਨੀ ਵੱਲੋਂ ਆ ਜੀ, ਅਸੀਂ ਇੱਕ 20/2 ਨੂੰ, 20 ਫਰਵਰੀ 2 ਨੂੰ ਸਿਵਲ ਹਸਪੀਟਲ ਦੇ ਵਿੱਚ ਕੈਂਪ ਲੱਗੇ ਜੀ, ਰਜਿਸਟ੍ਰੇਸ਼ਨ ਕੈਂਪ। ਖੱਤਰੀ ਚੇਤਨਾ ਮੰਚ ਖੰਨਾ, ਨਰ ਸੇਵਾ ਨਾਰਾਇਣ ਸੇਵਾ ਖੰਨਾ, ਹੋਰ ਸਾਰੇ ਖੰਨੇ ਦੀ ਸਾਰੇ ਸਮਾਜ ਸੇਵੀ ਸੰਸਥਾਵਾਂ ਨਾਲ ਸੀਗੀਆਂ। 184 ਉੱਥੇ ਰਜਿਸਟ੍ਰੇਸ਼ਨ ਹੋਈਆਂ। ਤੁਸੀਂ ਦੇਖ ਹੀ ਲਏ ਵੀ ਸਾਰੇ ਬੰਦਿਆਂ ਨੂੰ ਜਿਹੜਾ ਹੈ ਸਮਾਨ ਪ੍ਰੋਵਾਈਡ ਕਰਿਆ, ਜਿਹਨੂੰ 80% ਤੋਂ ਵੱਧ ਹੈ, 80% ਉਹਨੂੰ ਇਹ ਬੈਟਰੀ ਵਾਲੀ ਮਸ਼ੀਨ ਹੈ। ਉਹਨੂੰ ਕਈ ਇਹ ਪ੍ਰੋਬਲਮ ਕੀ ਹੈ ਮੈਨੇਜਰ ਸਾਹਿਬ, ਕਈ ਲੋਕਾਂ ਦੀ ਮਤਲਬ ਉਹਨੂੰ ਤਾਂ ਆਹ ਸਾਈਕਲ ਹੀ ਮਿਲਦੀ, ਮੈਨੂੰ ਬੈਟਰੀ ਵਾਲੀ ਮੈਨੂੰ ਨਹੀਂ ਮਿਲੀ। ਉਹ ਸਰਕਾਰ ਦੇ ਜਿਹੜੇ ਪ੍ਰੋਟੋਕਾਲ ਨੇ, ਕੰਪਨੀ ਦੇ ਨੇ, ਜਿਹੜਾ 80% ਡਾਕਟਰ ਦੀ ਉਹ ਹੈਗੀ ਪਰਚੀ, ਜਿਹੜਾ 80% ਵਿਅਕਤੀ ਦਿਵਿਆਂਗ ਹੈ ਉਹਨੂੰ ਇਹ ਮਿਲਣੀ ਹੈ, ਬਾਕੀਆਂ ਨੂੰ ਦੂਜੀ ਚੀਜ਼ ਹੈ। ਇਹ 24 ਲੱਖ ਦਾ ਸਮਾਨ ਪਿਛਲੇ ਹਫਤੇ ਪਰਸੋਂ ਅਸੀਂ ਅਨਲੋਡ ਕਰਾਇਆ ਇੱਥੇ। ਤਾਂ ਇਹ ਸਾਰੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ। ਹੁਡਕੋ ਕੰਪਨੀ ਦਾ, ਡੀਐਸਐਸਓ ਟਿਵਾਣਾ ਸਾਹਿਬ ਨੇ, ਸਾਰੇ ਸਾਡੀ ਸਾਈ ਸਾਹਿਬ ਨੇ ਖੱਤਰੀ ਚੇਤਨਾ ਮੰਚ ਤੋਂ, ਹੋਰ ਸਾਰੇ ਸੰਸਥਾਵਾਂ ਦੇ ਲੋਕ ਨੇ। ਕਿਹਦਾ ਦੇਖੋ ਗੱਲ ਇਹ ਵੀ ਇਹ ਬੜਾ ਮੁਕੇਸ਼ ਸਿੰਘ ਜੀ ਨਰ ਸੇਵਾ ਨਾਰਾਇਣ ਸੇਵਾ ਤੋਂ, ਹਿਊਮਨ ਬਲੱਡ ਡੋਨਰ ਤੋਂ ਖੜੇ ਸਾਡੇ ਇੱਧਰ, ਇਹ ਵੀ ਸਾਡੇ ਨੇਤਾ ਜੀ ਭਾਈ ਕਨਾਏ ਤੋਂ ਖੜੇ ਜੀ। ਤਾਂ ਅਸੀਂ ਅੱਗੇ ਵਾਸਤੇ ਵੀ ਕੋਸ਼ਿਸ਼ ਕਰਾਂਗੇ, ਸਾਡੇ ਅਫਸਰਾਂ ਨਾਲ ਵੀ ਕੱਲੇ ਹੁਡਕੋ ਦੇ ਜਿਹੜੇ ਜੀਐਮ ਸਾਹਿਬ, ਏਜੀਐਮ ਸਾਹਿਬ ਆਏ ਸੀ, ਉਹ ਕਹਿੰਦੇ ਵੀ ਅਸੀਂ ਇੱਕ ਹੋਰ ਤੁਹਾਨੂੰ ਗੱਲ ਦੱਸਦਾ, ਅਸੀਂ ਸਰਵੇ ਕਰਦੇ, ਸਾਡਾ ਗੁਰਜੰਟ ਸਿੰਘ ਜਿਹੜਾ ਜ਼ਿਲ੍ਹੇ ਦਾ ਪ੍ਰਧਾਨ ਦਾ ਦਿਵਿਆਂਗ ਸੁਸਾਇਟੀ ਦਾ, ਇਹ ਹੁਣ ਅੱਜ ਤੋਂ ਕੱਲ੍ਹ ਤੋਂ ਅਸੀਂ ਫੇਰ ਲੱਗ ਜਾਣਾ। ਇਹ ਪਿੰਡਾਂ ਦੇ ਵਿੱਚ ਅਸੀਂ ਗੇੜਾ ਕੱਢਦੇ ਰਹਿੰਦੇ, ਕਿਹੜਾ ਦਿਵਿਆਂਗ ਵਿਅਕਤੀ ਹੈ, ਕਿਹੜਾ ਲੋੜਵੰਦ ਹੈ। ਤਾਂ ਪ੍ਰਭੂ ਕਿਰਪਾ ਇਸ ਤਰ੍ਹਾਂ ਬਣੀ ਰਹੂਗੀ, ਅੱਗੇ ਵਾਸਤੇ ਵੀ ਇਹ ਕੰਮ ਅਸੀਂ ਜਾਰੀ ਰੱਖਾਂਗੇ। ਅਸੀਂ ਦਿਵਿਆਂਗ ਵਿਅਕਤੀਆਂ ਦੀ ਉਹਨਾਂ ਦੀ ਸ਼ੁਭਕਾਮਨਾ ਵੀ ਕਰਦੇ ਵੀ ਪਰਮਾਤਮਾ ਉਹਨਾਂ ਨੂੰ ਹੋਰ ਤੰਦਰੁਸਤੀਆਂ ਬਖਸ਼ੇ। ਜੋ ਪਰਮਾਤਮਾ ਵੱਲੋਂ ਜੋ ਹੋ ਗਿਆ ਉਹ ਤਾਂ ਹੈਗਾ ਹੈਗਾ, ਪਰ ਗੱਲ ਇਹ ਵੀ ਜਿਹੜਾ ਇਸ ਤਰ੍ਹਾਂ ਹੁਣ ਸਾਈਕਲਾਂ ਮਿਲੇ ਹੋਰ ਮੈਂ ਸਮਝਦਾ ਕਿ ਇਹ ਲੋਕ ਖੁਸ਼ ਹੋਣਗੇ, ਜਿਹੜੇ ਕੰਮਕਾਰ ਕਰ ਸਕਦੇ, ਡਿਊਟੀਆਂ ਕਰਦੇ, ਆਪਣੇ ਆਸਾਨੀ ਨਾਲ ਕੰਮ ਕਰਨਗੇ। ਤੁਸੀਂ ਆ ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਜੋ ਉਪਰਾਲੇ ਕੀਤੇ ਗਏ ਨੇ, ਇਹ ਭਾਰਤ ਸਰਕਾਰ ਵੱਲੋਂ ਕੀਤੇ ਗਏ ਨੇ। ਜਿਵੇਂ ਸਿੰਘ ਇਹਨਾਂ ਨੇ ਦੱਸਿਆ ਕਿ ਜਿਹੜੇ ਟਰਾਈਸਾਈਕਲ ਨੇ ਦੋ ਤਰ੍ਹਾਂ ਦੇ ਦਿੱਤੇ ਗਏ ਨੇ, ਇੱਕ ਹੱਥ ਨਾਲ ਚੱਲਣ ਵਾਲਾ ਤੇ ਦੂਸਰਾ ਬੈਟਰੀ ਨਾਲ ਚੱਲਣ ਵਾਲਾ। ਆਖਰ ਇਹਦੇ ਵਿੱਚ ਫਰਕ ਕੀ ਹੈ? ਜਿਹੜਾ ਬੈਟਰੀ ਨਾਲ ਚੱਲਣ ਵਾਲੀਆਂ ਟਰਾਈਸਾਈਕਲਾਂ ਨੇ, ਉਹ ਜਿਹੜੇ ਲੋਕ 80% ਡੈਮੇਜ ਨੇ ਉਹਨਾਂ ਵਾਸਤੇ ਜਿਹੜੇ ਨੇ ਇਹ ਟਰਾਈਸਾਈਕਲ ਦਿੱਤੇ ਜਾਂਦੇ ਨੇ ਤੇ ਉਹਨਾਂ ਤੋਂ ਥੱਲੇ ਵਾਲੇ ਜਿਹੜੇ ਆਪਣੇ ਹੱਥਾਂ ਨਾਲ ਕੰਮ ਕਰ ਸਕਦੇ ਨੇ, ਉਹਨਾਂ ਵਾਸਤੇ ਦੂਸਰੇ ਸਾਈਕਲ ਜਿਹੜੇ ਨੇ ਇਹ ਵੀ ਮੁਹੱਈਆ ਕਰੇ ਜਾਂਦੇ ਨੇ। ਬਹੁਤ ਬੜੀ ਗੱਲ ਹੈ, ਕਿਉਂਕਿ ਇੱਕ ਪਾਸੇ ਆਪਣੇ ਕੋਲ ਕੁਝ ਵੀ ਨਹੀਂ ਹੈ, ਲੇਕਿਨ ਦੂਸਰੇ ਪਾਸੇ ਸਰਕਾਰਾਂ ਜਿਹੜੀਆਂ ਨੇ ਇਹ ਬੜੇ ਬੜੇ ਉਪਰਾਲੇ ਕਰ ਰਹੀਆਂ ਨੇ। ਹੁਣ ਜਿਹੜੇ ਲੋਕ ਟਰਾਈਸਾਈਕਲ ਲੈ ਕੇ, ਚਾਹੇ ਉਹ ਹੱਥ ਵਾਲੇ ਨੇ ਚਾਹੇ ਬੈਟਰੀ ਵਾਲੇ ਨੇ, ਇਹਦੇ ਨਾਲ ਆਪਣਾ ਕਾਰੋਬਾਰ ਵੀ ਕਰ ਸਕਦੇ ਨੇ। ਇਹ ਵੀ ਮੈਂ ਕਈ ਜਿਹੜੇ ਹੈ ਲੋਕਾਂ ਨਾਲ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਕਿ ਸਾਨੂੰ ਇੱਕ ਨਵਾਂ ਬਲ ਮਿਲਿਆ ਹੈ, ਅਸੀਂ ਹੁਣ ਕੋਈ ਨਾ ਕੋਈ ਕੰਮ ਜਿਹੜਾ ਹੈ ਉਹ ਵੀ ਆਪਣੇ ਇਸ ਟਰਾਈਸਾਈਕਲ ਦੇ ਨਾਲ ਕਰ ਸਕਦੇ ਹਾਂ। ਕੈਮਰਾ ਸਰ, आज का जो समागम रखा गया है, क्या है ये, क्या क्या चीज़ इसमें वितरित की जा रही है और किस कंपनी की तरफ से है?
हुडको भारत सरकार की एक कंपनी है जो इंफ्रास्ट्रक्चर बनाने के लिए धन देती है, कंसल्टेंसी देती है, ट्रेनिंग देती है और उसके तहत जो भी हमें प्रॉफिट होता है, कंपनी एक्ट के हिसाब से 2% हम समाज के लिए खर्च करना चाहते हैं, वो हमारा दायित्व है। और उसी के तहत अलिमको के साथ हमने एक समझौता किया और उनको हमने करीब 10 करोड़ रुपए की मदद की है, ताकि हम देश के करीब 18 शहरों में अलग अलग तरीके से जिन उनकी ज़रूरत के अनुसार हियरिंग एड्स की अगर ज़रूरत है तो वो, क्लाइपर्स की ज़रूरत है या व्हील चेयर्स की ज़रूरत है, मोटराइज्ड व्हील चेयर्स की, ट्राईसाइकिल्स की ज़रूरत है, तो इस तरीके से इस समाज के जो हमारे भाई बहन हैं जिनको किसी तरीके की समस्या है, दिव्यांग हैं, उनको किस तरीके से समाज की मुख्य धारा में अपना रोज़मर्रा का काम करने के लिए, इस कारण से हमने खन्ना में भी आइडेंटिफाई किए और यहाँ पर करीब 106 लोग हमने आइडेंटिफाई किए जिनकी मदद की जा सकती है। मैं डिस्ट्रिक्ट एडमिनिस्ट्रेशन का और यहाँ के समाज सेवी संस्थानों को बहुत बहुत धन्यवाद देता हूँ कि जिनके कारण हम इस दायित्व को निभा पाने में सक्षम हुए।
ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਅੱਜ ਕੈਂਪ ਲਗਾਇਆ ਗਿਆ ਹੈ, ਕਾਫੀ ਵਿਸ਼ਾਲ ਕੈਂਪ ਹੈ, ਇਹਦੇ ਬਾਰੇ?
ਸਭ ਤੋਂ ਇਸ ਵਿਸ਼ਾਲ ਕੈਂਪ ਦੀ ਕਵਰਿੰਗ ਕਰਨ ਲਈ ਮੀਡੀਆ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਅੱਜ ਸਾਡੇ ਹੁਡਕੋ ਕੰਪਨੀ ਦੇ ਜਿਹੜੇ ਸੀਐਮਡੀ ਸਾਹਿਬ ਨੇ, ਸ੍ਰੀ ਸੰਜੇ ਜੀ, ਉਹਨਾਂ ਵੱਲੋਂ ਸਾਡੇ ਇੱਥੇ ਰਾਮਗੜ੍ਹੀਆ ਭਵਨ ਦੇ ਵਿੱਚ ਇੱਕ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਅਪੰਗਾਂ ਨੂੰ ਟਰਾਈਸਾਈਕਲ ਵਗੈਰਾ, ਜਿਨ੍ਹਾਂ ਨੂੰ ਕੰਨਾਂ ਦੀਆਂ ਮਸ਼ੀਨਾਂ ਵਗੈਰਾ ਉਹਨਾਂ ਨੇ ਡੋਨੇਟ ਕਰਨੀਆਂ ਨੇ। ਇਹ ਦੇਖੋ, ਬੜੇ ਸਾਡੇ ਖੰਨੇ ਦੀ ਬੜੀ ਮਾਣ ਦੀ ਗੱਲ ਹੈ ਕਿ ਸਾਡੇ ਵਿੱਚ ਐਡੀ ਬੜੀ ਕੰਪਨੀ ਵੱਲੋਂ ਇੱਥੇ ਕੈਂਪ ਲਾਇਆ ਜਾ ਰਿਹਾ। ਸੋ ਇਹ ਜ਼ਰੂਰਤਮੰਦਾਂ ਨੂੰ ਇੱਥੇ ਜਿਨ੍ਹਾਂ ਦੀਆਂ ਅੰਗ ਮਤਲਬ ਨਹੀਂ ਹੈਗੇ, ਕਿਸੇ ਦੀ ਬਾਂਹ ਨਹੀਂ ਹੈ, ਕਿਸੇ ਦੀ ਲੱਤ ਨਹੀਂ ਹੈ ਜਾਂ ਕਿਸੇ ਦੀ ਹੀਅਰਿੰਗ ਸੁਣਨ ਦੀ ਪ੍ਰੋਬਲਮ ਹੈ, ਟਰਾਈਸਾਈਕਲ ਦੀ ਪ੍ਰੋਬਲਮ ਹੈ, ਉਹ ਸਾਰਿਆਂ ਨੂੰ ਇੱਥੇ ਡਿਸਟਰੀਬਿਊਟ ਕੀਤਾ ਜਾਊਗਾ। ਹੁਣ ਇਹ 5-7 ਮਿੰਟ ਦੇ ਵਿੱਚ ਹੀ ਸਾਡੇ ਸੀਐਮਡੀ ਸਾਹਿਬ ਇਸ ਦਾ ਉਦਘਾਟਨ ਕਰਨਗੇ। ਸੋ ਸਾਰਿਆਂ ਦਾ ਤੁਹਾਡਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ।
ਸਰ, ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ CSK Bhalla, President of Punjab Khatri Chetna Manch Charity Trust.
ਅੱਜ ਤੁਹਾਡੀ ਜਿਹੜਾ ਹੈ ਸਾਂਝੇ ਤੌਰ ਦੇ ਉੱਪਰ ਜਿਹੜਾ ਕੈਂਪ ਲਗਾਇਆ ਹੈ, ਕਿੰਨੇ ਕੁ ਟਰਾਈਸਾਈਕਲ ਤੇ ਵੰਡੇ ਗਏ ਨੇ?
ਇਹ ਤਕਰੀਬਨ ਜੀ ਸਾਰੇ ਜਿਹੜੇ ਇਕਵਿਪਮੈਂਟਸ ਮਿਲਾ ਕੇ 106 ਇਕਵਿਪਮੈਂਟਸ ਨੇ, ਟਰਾਈਸਾਈਕਲ, ਵੀਲ ਚੇਅਰਸ, ਤੇ ਹੀਅਰਿੰਗ ਏਡਸ, ਇਸ ਤਰ੍ਹਾਂ ਦੇ ਜਿੰਨੇ ਵੀ ਇੱਕ ਆਰਟੀਫਿਸ਼ੀਅਲ ਲਿੰਬਸ, ਆਰਮਸ ਹੋ ਗਈ, ਲੈਗਸ ਹੋ ਗਿਆ, ਇਹ ਸਾਰੇ ਜਿਹੜੇ ਅੱਜ ਦੇ ਸਾਡੇ ਖੰਨੇ ਸ਼ਹਿਰ, ਉਹਦੇ ਨਾਲ ਦੇ ਪਿੰਡ ਨੇ, ਸਾਰਿਆਂ ਨੂੰ ਇਹ ਮੁਹੱਈਆ ਕਰਾਏ ਗਏ ਨੇ ਜਿਹੜੇ ਨੀਡੀ ਪਰਸਨਸ ਨੇ। ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਵੀ ਸਾਡੀ ਸੰਸਥਾ ਮਾਤਾ ਕੌਸ਼ੱਲਿਆ ਸੇਵਾ ਕੇਂਦਰ ਦਾ ਜਿਹੜੇ ਐਗਜ਼ੀਕਿਊਟਿਵ ਮੈਂਬਰ ਤੇ ਬਹੁਤ ਬੜਾ ਰੋਲ ਹੈ। ਅਸੀਂ ਸਾਰੇ ਬੰਦੇ ਆਪਣੇ ਫਿਜ਼ੀਕਲ ਹੈਂਡੀਕੈਪ ਵੈਲਫੇਅਰ ਸੁਸਾਇਟੀ ਸੇਵਾ ਦੇ ਨਾਲ ਮਿਲ ਕੇ ਬੰਦੇ ਆਇਡੈਂਟੀਫਾਈ ਕੀਤੇ, ਉਹਨਾਂ ਦੇ ਕਾਗਜ਼ ਪੱਤਰ ਕੀਤੇ। ਇੱਕ ਅਸੀਂ ਸਿਵਲ ਹਸਪੀਟਲ ਵਿੱਚ ਪਹਿਲਾਂ ਆਪਣਾ ਕੈਂਪ ਲਗਾਇਆ। ਕੈਂਪ ਲਗਾ ਕੇ ਅਸੀਂ ਉਹਨਾਂ ਦੀ ਰਜਿਸਟ੍ਰੇਸ਼ਨ ਕਰਵਾਈ ਔਰ ਅੱਗੇ ਅਸੀਂ ਅਪਰੂਵਲ ਵਾਸਤੇ ਲਿਮਕੋ ਕੰਪਨੀ ਨੂੰ ਭੇਜਿਆ। ਔਰ ਮੈਂ ਅੱਜ ਜਿਹੜਾ ਅੱਜ ਦਾ ਇਹ ਵਿਤਰਨ ਹੋਇਆ ਹੈ, ਇਹਦੇ ਬਾਰੇ ਇਸ ਵਾਸਤੇ ਹੁਡਕੋ ਕੰਪਨੀ, ਲਿਮਕੋ ਕੰਪਨੀ, DSSO ਦਫ਼ਤਰ ਲੁਧਿਆਣਾ ਤੇ ਸਾਡੇ ਐਗਜ਼ੀਕਿਊਟਿਵ ਮੈਂਬਰਸ ਪੰਜਾਬ ਖੱਤਰੀ ਚੇਤਨਾ ਮਾਤਾ ਕੌਸ਼ੱਲਿਆ ਦੇ ਵੀ, Gurjant Singh, President Physical Handicap Society ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਪੂਰਾ ਜ਼ੋਰ ਲਾ ਕੇ ਅੱਜ ਉਰੇ ਇਹ ਕੰਮ, ਇਸ ਇਵੈਂਟ ਨੂੰ ਸਕਸੈਸਫੁਲ ਕੀਤਾ ਹੈ। ਔਰ ਸਾਰੇ ਬੰਦੇ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਖੁਸ਼ ਨੇ ਔਰ ਉਹ ਚੜ੍ਹਦੀਆਂ ਕਲਾਂ 'ਚ ਨੇ। ਉਹ ਕਹਿ ਰਹੇ ਨੇ ਵੀ ਅਸੀਂ ਇਹਨੂੰ ਪੂਰਾ ਯੂਜ਼ ਕਰਾਂਗੇ, ਆਪਣੇ ਘਰ ਦੀ ਤਰ੍ਹਾਂ ਇਹਨੂੰ ਆਈਟਮਸ ਨੂੰ ਰੱਖਾਂਗੇ ਔਰ ਕਦੇ ਵੀ ਆਪਣੀ ਜ਼ਿੰਦਗੀ 'ਚ ਸਾਡੀ ਜਿਹੜੀ ਪਰੇਸ਼ਾਨੀਆਂ ਨੇ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ?
ਅੱਜ ਜਿਹੜਾ ਕੈਂਪ ਲੱਗਿਆ ਹੈ, ਇਹ ਆਪਣਾ ਹੈਂਡੀਕੈਪ ਜਿਹੜੇ ਲੋਕ ਨੇ ਖੰਨੇ ਦੇ ਏਰੀਏ ਦੇ ਸਾਰੇ, ਉਹਨਾਂ ਨੂੰ ਅਸੀਂ 20 ਤਰੀਕ ਨੂੰ ਅਸੈਸਮੈਂਟ ਕੀਤੀ ਸੀ। ਉਹਦੀ ਅਸੈਸਮੈਂਟ ਕਰਕੇ ਕੰਪਨੀ ਦਾ ਮੈਂ ਬਹੁਤ ਬਹੁਤ ਆਪਦਾ ਉਹ ਕਰਦਾ, ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ 13 ਦਿਨ ਬਾਅਦ ਸਾਨੂੰ ਸਾਰਾ ਸਮਾਨ ਦਿੱਤਾ ਹੈ। ਇਹਨਾਂ ਦੇ ਬੜੇ ਖੁਸ਼ ਨੇ ਬੱਚੇ, ਸਾਰੇ ਲੋਕ ਜਿੰਨੇ ਵੀ ਹੈਂਡੀਕੈਪ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਅਰੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਤੁਸੀਂ ਬੜੀ ਮਿਹਨਤ ਕਰ ਰਹੇ ਹੋ ਹੈਂਡੀਕੈਪਟ ਵਾਸਤੇ?
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ, ਅੱਜ ਇਹ ਕੈਂਪ ਲੱਗਿਆ ਹੈ? ਕਿੰਨੇ ਬੰਦੇ
ਇਹ ਕੈਂਪ 106 ਬੰਦਿਆਂ ਨੂੰ ਜੀ ਅੱਜ ਜੋ ਉਹਨਾਂ ਦੀ ਡਿਮਾਂਡ ਮੁਤਾਬਕ ਸਮਾਨ ਸੀਗਾ, ਉਹ ਮੁਹੱਈਆ ਕਰਾਇਆ ਗਿਆ ਹੈਗਾ। ਇਹ ਕੈਂਪ ਅਸੀਂ 20 ਤਰੀਕ ਨੂੰ ਸਰਕਾਰੀ ਹਸਪੀਟਲ ਖੰਨੇ ਲਗਾਇਆ ਸੀਗਾ। ਸਾਰੇ ਜੋ ਖੰਨੇ ਦੀਆਂ ਸੰਸਥਾਵਾਂ ਨੇ, ਖੱਤਰੀ ਚੇਤਨਾ ਮੰਚ ਤੇ ਫਿਜ਼ੀਕਲ ਹੈਂਡੀਕੈਪਟ ਤੇ ਆਪਣੇ ਨੇਗੀ ਸਾਹਿਬ ਨਰਾਇਣ ਸੇਵਾ, ਇਹਨਾਂ ਨੇ ਰਲ ਕੇ ਅਸੀਂ ਇੱਕ 20 ਤਰੀਕ ਨੂੰ ਕੈਂਪ ਲਗਾਇਆ, ਇਹਨਾਂ ਦੀ ਰਜਿਸਟ੍ਰੇਸ਼ਨ ਕਰੀ ਸੀਗੀ। ਸੋ ਉਹ ਸਮਾਨ ਅੱਜ ਇਹਨਾਂ ਨੂੰ ਅਸੀਂ 4 ਤਰੀਕ ਨੂੰ ਉਰੇ ਰਾਮਗੜੀਆ ਭਵਨ ਦੇ ਵਿੱਚ ਦੇ ਰਹੇ ਹਾਂ ਜੀ ਸਾਰੇ ਬੰਦਿਆਂ ਨੂੰ।
ਅੱਗੇ ਵੀ ਹੈ ਕੁਛ?
ਹਾਂਜੀ, ਤੇ ਜਿਵੇਂ ਕਿ ਹੁਣ ਤੁਹਾਨੂੰ ਸਾਰਿਆਂ ਨੇ ਦੱਸਿਆ ਹੀ ਹੈ ਜੀ, ਉਹ ਕੰਪਨੀ ਦੇ SDM ਨੇ ਦੱਸਿਆ ਆ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਵੀ ਕੈਂਪ ਲਾਵਾਂਗੇ, ਕਿਉਂਕਿ ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਜਾਂਦੇ ਹਾਂ ਤੇ ਐਜ ਏ ਬੰਦਿਆਂ ਨੂੰ ਵੈਰੀਫਾਈ ਕਰਦੇ ਹਾਂ ਜਿਨ੍ਹਾਂ ਨੂੰ ਇਹ ਚੀਜ਼ ਦੀ ਲੋੜ ਹੈਗੀ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ 200-250 ਬੰਦੇ ਨੂੰ ਅਸੀਂ ਹੋਰ ਇੱਦਾਂ ਹੀ ਕੈਂਪ ਲਵਾ ਕੇ ਇਹ ਸਮਾਨ ਮੁਹੱਈਆ ਕਰਵਾਵਾਂਗੇ ਜੀ।
ਕੀ ਨਾਮ ਹੈ?
ਮੇਰਾ ਨਾਮ ਮੁਹੰਮਦ ਬਿਲਾਲ ਹੈ ਜੀ, ਬਿਲੋਂਗ ਟੂ ਮਲੇਰਕੋਟਲਾ।
ਮਲੇਰਕੋਟਲਾ ਤੋਂ ਆਏ ਹੋ?
ਜੀ।
ਅੱਛਾ, ਗੱਲ ਇਹ ਹੈ ਵੀ ਹੁਣ ਜਿਹੜੀ ਤੁਹਾਨੂੰ ਮਿਲੀ ਹੈ ਇਲੈਕਟ੍ਰੋਨਿਕ, ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਲੱਗਦਾ?
ਹਾਂਜੀ। ਬਹੁਤ ਵਧੀਆ ਲੱਗ ਰਿਹਾ ਹੈ ਜੀ, ਲੇਕਿਨ ਇੱਕ ਹੰਬਲ ਰਿਕੁਐਸਟ ਹੈ, ਕਾਫੀ ਕਈ ਸਾਲਾਂ ਤੋਂ ਮੈਂ ਖੁਦ ਕਰ ਰਿਹਾ, ਕਿ ਉਹ ਰਿਕੁਐਸਟ ਇਹ ਹੈ ਕਿ ਇਸ ਦਾ ਸਾਈਜ਼ ਥੋੜਾ ਵਧਾਇਆ ਜਾਵੇ। ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਚੀਜ਼ ਨੂੰ ਮਤਲਬ ਉਜਾਗਰ ਕਰਨਾ ਚਾਹਣਾ ਕਿ ਸਾਈਜ਼ ਵਧੂਗਾ। ਜਿਸ ਤਰ੍ਹਾਂ ਤੁਸੀਂ ਹੁਣ ਫਿਰ ਰਹੇ ਹੋ ਕਿ ਬਹੁਤ ਸਾਰੇ ਲੋਕ ਇਸ ਤਰ੍ਹਾਂ ਨੇ ਜਿਹੜੇ ਜ਼ਿਆਦਾ ਵਿਚਾਰੇ weight ਨੇ, ਬਹੁਤ ਜ਼ਿਆਦਾ ਭਾਰੀ ਨੇ, ਹਾਂ ਨਹੀਂ ਹਾਂ, ਜ਼ਿਆਦਾ ਹੈਲਦੀ ਨੇ, ਤਾਂ ਉਹਨਾਂ ਨੂੰ ਬੈਠਣਾ ਔਖਾ ਹੈ। ਤੋ ਰੱਬ ਨਾ ਕਰੇ ਕੋਈ ਮਤਲਬ ਜਦੋਂ ਕੋਈ ਚੀਜ਼ ਫਸ ਜਾਂਦੀ ਆ ਤਾਂ ਉਹਨੂੰ ਮੇਨਟੇਨ ਕਰਨਾ ਔਖਾ ਹੋ ਜਾਂਦਾ। ਇੱਕ ਬੰਦਾ, ਜਿਹੜਾ ਬੰਦਾ ਬਿਲਕੁਲ ਆਸਾਨ ਤਰੀਕੇ ਨਾਲ ਅੰਦਰ ਬੈਠ ਗਿਆ, ਉਹ ਮੇਨਟੇਨ ਕਰ ਲੂਗਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਚੀਜ਼ ਨੂੰ ਉਹ ਕਰਨਾ ਚਾਹਣਾ ਕਿ ਜਰਾ ਇਸ ਦਾ ਸਾਈਜ਼ ਨੂੰ ਇਨਕਰੀਜ਼ ਕੀਤਾ ਜਾਵੇ।
ਅੱਛਾ, ਤੁਸੀਂ ਕਰਦੇ ਕੀ ਹੋ?
ਮੈਂ ਜੀ ਦਰਅਸਲ ਆਨਲਾਈਨ ਦਾ ਕੰਮ ਕਰ ਰਿਹਾ ਜੀ, ਆਧਾਰ ਕਾਰਡ, ਵੋਟਰ ਕਾਰਡ ਵਗੈਰਾ ਦਾ ਕੰਮ।
ਚਲੋ, ਹੁਣ ਜਿਵੇਂ ਤੁਹਾਨੂੰ ਇਲੈਕਟ੍ਰੋਨਿਕ ਜਿਹੜੀ ਹੈ ਇਹ ਵੀਲਚੇਅਰ ਮਿਲੀ ਹੈ ਕੀ ਤੁਹਾਡੇ ਮਨ 'ਚ ਹੈ ਕੁਝ ਵੀ ਇਹਦੇ ਨਾਲ ਤੁਸੀਂ ਕੁਝ ਅੱਗੇ ਆਪਣਾ ਜਿਹੜੀ ਗਰੋਥ ਕਰ ਸਕਦੇ ਹੋ, ਕਾਰੋਬਾਰ ਵੀ ਨਵਾਂ ਕੀਤਾ ਜਾ ਸਕਦਾ ਹੈ?
ਜੀ, ਸਰ, ਕੁਛ ਨਹੀਂ, ਸਾਰਾ ਹੀ ਕਰਾਂਗੇ। ਜਿਸ ਤਰ੍ਹਾਂ ਕਿ ਆਫਿਸ ਦੇ ਅੰਦਰ ਆਉਣਾ ਜਾਣਾ, ਲੋਕਾਂ ਦੇ ਆਫਿਸ ਦੇ ਅੰਦਰ ਨਾ, ਤਾਂ ਬਹੁਤ ਸਾਰੀ ਆਸਾਨੀ ਮਿਲ ਗਈ। ਤਾਂ ਬਸ ਜਿਹੜੀ ਮੇਰੀ ਰਿਕੁਐਸਟ ਸੀ, ਉਹ ਤੁਹਾਡੇ ਸਾਹਮਣੇ ਰੱਖੀ ਹੈ।
ਕੀ ਨਾਮ ਹੈ ਤੁਹਾਡਾ?
ਸੁਦੇਸ਼ ਵਾਲਾ।
ਕਿੱਥੋਂ ਆਏ ਹੋ?
ਅਸੀਂ ਮੱਛੜ ਕੋਲੋਂ ਆਏ।
ਮੱਛਵਾੜ ਤੋਂ ਆਏ ਹੋ।
ਹਾਂਜੀ।
ਅੱਛਾ, ਅੱਜ ਟਰਾਈਸਾਈਕਲ ਮਿਲ ਗਿਆ। ਪਹਿਲਾਂ ਕਿੰਨਾ ਚਿਰ ਪਹਿਲਾਂ ਬੁੱਕ ਕਰਾਈ ਸੀ ਇਹ?
ਹਾਂਜੀ, ਹੋ ਗਿਆ ਆਪਾਂ ਨੂੰ 5-6 ਮਹੀਨੇ ਤਾਂ ਹੋ ਗਿਆ ਫਾਰਮ ਭਰਿਆ ਨੂੰ, ਹਾਂਜੀ।
ਫਾਰਮ ਭਰੇ ਨੂੰ 5-6 ਮਹੀਨੇ।
ਹਾਂਜੀ।
ਕਿਵੇਂ ਲੱਗ ਰਿਹਾ ਜਿਹੜਾ ਉਪਰਾਲਾ ਹੈ?
ਬਹੁਤ ਵਧੀਆ ਲੱਗਦਾ ਜੀ ਸਾਨੂੰ।
ਠੀਕ ਲੱਗਦਾ ਹੈ?
ਹਾਂਜੀ।
ਚਲਾ ਲੂੰਗੇ ਫਿਰ ਤੁਸੀਂ ਆਪ?
ਹਾਂਜੀ, ਚਲਾ ਲਾਂਗੇ।
ਤੁਹਾਨੂੰ ਇਹ ਪ੍ਰੋਬਲਮ ਕਿੰਨਾ ਚਿਰ ਤੋਂ ਪਹਿਲਾਂ?
ਇਹ ਬਚਪਨ ਤੋਂ ਹੈ ਜੀ।
ਅੱਛਾ।
ਹਾਂਜੀ, ਪੋਲੀਓ।
ਪਹਿਲਾਂ ਕਦੇ ਕਿਸੇ ਨੇ ਦਿੱਤੀਆਂ ਸੀ ਟਰਾਈਸਾਈਕਲਾਂ?
ਨਹੀਂ, ਦੂਸਰੀਆਂ ਵੀਲ ਚੇਅਰਾਂ ਹੀ ਮਿਲਦੀਆਂ ਰਹੀਆਂ ਜੀ ਸਾਨੂੰ। ਹਾਂਜੀ।
ਖੁਸ਼ ਹੋ ਮਤਲਬ?
ਹਾਂਜੀ, ਬਹੁਤ ਖੁਸ਼ ਹਾਂ ਜੀ ਅਸੀਂ।
ਮੈਂ ਰਜੇਸ਼ ਰਾਜਾ ਨਾਲ ਮੈਂ ਰਾਜ ਮੈਨਰੋ।